ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਜਿਹੜੇ ਆ Fogger system ਲਾਏ ਸੀ, ਆਜੋ ਲੈਂਦੇ ਆ ਭੈਣ ਤੋਂ ਜਾਣਕਾਰੀ ਵੀ ਇਹਨਾਂ ਦਾ ਕੀ ਫਾਇਦਾ ਹੋਇਆ ਤੇ ਪਸ਼ੂਆਂ ਨੂੰ ਕਿੰਨੀ ਕੁ ਆਰਾਮਦਾਰੀ ਹੈ ਇਹਨਾਂ ਨੂੰ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਦੇ ਕਾਰੋਬਾਰਾਂ ਦੇ ਵਿੱਚ ਬਰਕਤਾਂ ਪਾਵੇ ਹਨਾ, ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਸਾਰਿਆਂ ਨੂੰ। ਤੇ ਵੀ ਜਿੰਨੀਆਂ ਵੀ ਮੇਰੀਆਂ ਭੈਣਾਂ ਨਵੇਂ ਕੰਮ ਸਟਾਰਟ ਕਰਦੀਆਂ ਨੇ ਹਨਾ, ਤੇ ਮੈਨੂੰ ਸਾਰੀਆਂ ਦੇ ਫੋਨ ਆਉਂਦੇ ਨੇ। ਇੱਕ ਜਿਵੇਂ ਆਪਾਂ ਦੱਸਿਆ ਸੀਗਾ ਵੀ ਬਈ ਸ਼ੱਕਰ ਜ਼ਰੂਰ ਪਾਇਆ ਕਰੋ, ਉਹਦੇ ਵੀ ਤਕਰੀਬਨ ਤਕਰੀਬਨ ਬਹੁਤ ਜ਼ਿਆਦਾ ਫੋਨ ਆਉਂਦੇ ਭੈਣੇ ਵੀ ਫਾਇਦਾ ਬਹੁਤ ਆ ਉਹ ਚੀਜ਼ ਦਾ, ਵੀ ਉਹਦੇ ਨਾਲ ਸਾਡੀਆਂ ਮੱਝਾਂ ਦਾ ਦੁੱਧ ਦਾ ਵੀ ਫਰਕ ਪੈ ਗਿਆ। ਜਦੋਂ ਹੁਣ ਗਰਮੀ ਵੀ ਇੰਨੀ ਜ਼ਿਆਦਾ ਹੈਗੀ ਹੈ ਨਾ, ਤੇ ਇਹ ਚੀਜ਼ਾਂ ਆਪਾਂ ਠੰਡੀਆਂ ਚੀਜ਼ਾਂ ਵਰਤਾਂਗੇ, ਫਰਕ ਤਾਂ ਪਊਗਾ ਹੀ ਪਊਗਾ।
ਹੂੰ
ਕਿਉਂਕਿ ਉਹ ਗੱਲ ਉੱਥੇ ਆ ਜਾਂਦੀ ਵੀ ਜਿੰਨਾ ਆਪਾਂ ਇਹਨਾਂ ਦਾ ਧਿਆਨ ਰੱਖਾਂਗੇ, ਫਿਰ ਆਪਾਂ ਨੂੰ ਉਨਾ ਹੀ ਇਹ ਮੁਨਾਫਾ ਦੇਣਗੀਆਂ ਹੀ ਦੇਣਗੀਆਂ। ਤੇ ਚਲੋ ਬਾਅਦ ਚ ਇੱਕ ਫਿਰ ਗੱਲਾਂ ਬਾਤਾਂ ਕਰਦੇ ਆਂ, ਗੱਲ ਕਰਦੇ ਆਪਾਂ ਫੋਗਰਾਂ ਦੀ। ਜਿਵੇਂ ਆਪਾਂ ਵੀਡੀਓ ਪਾਈ ਸੀ ਫੋਗਰਾਂ ਬਾਰੇ ਹਨਾ, ਵੀ ਇਹਦੇ ਨਾਲ ਨਾ ਬਹੁਤ ਫਾਇਦਾ ਹੈਗਾ, ਕਿਉਂਕਿ ਇੱਕ ਤਾਂ ਜਿਵੇਂ ਹੁਣ ਪੱਖੇ ਚੱਲਦੇ ਨੇਗੇ, ਨਾਲ ਦੀ ਨਾਲ ਜਿਵੇਂ ਹਵਾ ਠੰਡੀ ਬਣੀ ਜਾਂਦੀ ਆ ਕੂਲਰ ਵਾਂਗੂ, ਕਿਉਂਕਿ ਇਹ ਵੀ ਆਹ ਕਿਵੇਂ ਕਿੰਨੀ ਸੋਹਣੀ ਹਵਾ ਜਾਂਦੀ ਐ ਐਵੇਂ, ਜਿਵੇਂ ਸਿਮਲੇ ਨਹੀਂ ਆਉਂਦੀ ਹੁੰਦੀ ਐ ਠੰਡੀ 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 ਹਵਾ ਜੀ ਐ ਉੱਡ ਕੇ ਜੀ।
ਹੂੰ
ਉਧਰ ਦਿਖਾ, ਇਹਨਾਂ ਨੂੰ ਤਾਂ ਨਜ਼ਾਰੇ ਹੀ ਵੱਜੇ ਪਏ ਨੇ। ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਕੋਈ ਫਾਇਦਾ ਨਹੀਂ ਹੈਗਾ ਇਹਦਾ, ਵੀ ਗੋਹਾ ਗਿੱਲਾ ਹੋ ਜਾਂਦਾ ਬਈ। ਨਾਲੇ ਆਹ ਦੇਖੋ ਕੱਚਾ ਇਹਨਾਂ ਦਾ ਥਾਂ, ਭੋਰਾ ਵੀ ਗਿੱਲਾ ਨਹੀਂ ਹੁੰਦਾ। ਸਵੇਰੇ ਵੀ ਤੁਹਾਨੂੰ ਦਿਖਾ ਸਕਦੇ ਆ, 1% ਵੀ ਗਿੱਲਾ ਹੋ ਜੇ ਵੀਰੇ, ਟਾਈਮਰ ਲਾਓ ਨਾਲ, ਟਾਈਮਰ ਤੇ ਮੰਨ ਕੇ ਤੁਸੀਂ 10 ਮਿੰਟ ਦਾ ਟਾਈਮ ਲਾ ਦਿਓ, 10 ਮਿੰਟ ਇਹ ਬੰਦ ਰਹਿਣਗੇ, 10 ਮਿੰਟਾਂ ਬਾਅਦ ਜਿਵੇਂ ਆਪਣੇ ਪੱਖੇ ਚੱਲਦੇ ਨੇ ਇੰਨੇ, ਠੀਕ ਹੈ। ਜੇ ਹੁਣ ਆਪਾਂ ਇਕੱਲੇ ਆਹੀ ਲਾਤੇ, Fogger ਹੀ ਲਾਤੇ, ਪੱਖਾ ਆਪਣਾ ਕੋਈ ਚੱਲਦਾ ਨਹੀਂ, ਜਾਂ ਆਪਾਂ ਸਾਈਡ ਵਾਲੇ ਪੱਖੇ ਚੱਲਦੇ ਹੁੰਦੇ ਨੇ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ। ਹੁਣ ਆਪਣੇ ਆਹ ਪੱਖੇ ਨੇਗੇ, ਲਾਈਨ ਵਾਈਜ਼ ਐ ਲਾਏ ਹੋਏ ਨੇ ਸਾਰੇ ਪੱਖੇ, ਤੇ ਇਹਨਾਂ ਨਾਲ 1% ਵੀ ਥਾਂ ਗਿੱਲਾ ਹੀ ਨਹੀਂ ਹੁੰਦਾ ਹੈਗਾ, ਵੀ ਉੱਡਮੀ ਜੀ ਹਵਾ ਜਾਈ ਜਾਂਦੀ ਹੈ ਠੰਡੀ ਠੰਡੀ, ਨਾ ਤਾਂ ਇਹ ਉੱਠਦੀਆਂ ਨੇ ਨਾ ਇਹ ਗੋਹਾ ਮੱਧਦੀਆਂ ਨੇ। ਬਾਕੀ ਇਹ ਚੀਜ਼ ਹੈਗੀ ਵੀ ਜੇ ਹੁਣ ਆਪਾਂ ਭਾਈ ਗੋਹਾ ਪਸ਼ੂ ਨੇ ਕਰਤਾ ਪਿੱਛੇ ਹਟਾਈ ਨਾ, ਫਿਰ ਉਹ ਮੱਧਣਾ ਤਾਂ ਹੈਗਾ ਹੀ ਆ ਉਹਨਾਂ ਨੇ ਹਨਾ।
ਹੂੰ
ਫਿਰ ਮੱਧਣ ਦੇ ਨਾਲ ਤਾਂ ਜੇ Fogger ਨਾ ਵੀ ਲੱਗੇ ਹੋਣਗੇ, ਉਹ ਫਿਰ ਵੀ ਗੰਦੀਆਂ ਤਾਂ ਮੱਝਾਂ ਹੁੰਦੀਆਂ ਹੀ ਨੇਗੀਆਂ, ਫਿਰ ਉਹਨਾਂ ਦੇ ਪਿੰਡੇ ਵੀ ਲਿਬੜਨਗੇ, ਪਰ ਸਾਡੀਆਂ ਮੱਝਾਂ ਤਾਂ ਨਾ ਲਿਬੜਦੀਆਂ ਨੇ, ਸਾਨੂੰ ਤਾਂ ਆਪ ਨੂੰ ਵੀ ਨਜ਼ਾਰਾ ਵੱਜਿਆ ਪਿਆ।
ਹੂੰ
ਫਿਰ ਉੱਥੇ 10 ਮਿੰਟ ਖੜਦੇ ਆਂ ਲੱਗਦਾ ਵੀ ਮੰਜੇ ਇੱਥੇ ਹੀ ਡਾਹ ਲਈਏ, ਕਿਉਂਕਿ ਵੀ ਬਹੁਤ ਠੰਡੀ ਹਵਾ ਆ ਰਹੀ ਆ ਪੱਖਿਆਂ ਦੀ, ਕੂਲਰ ਤੋਂ ਵੀ ਜ਼ਿਆਦਾ ਠੰਡੀ ਹਵਾ ਗੀ ਕਿ ਵੀਰੇ ਜਮੀ ਗਿੱਲਾ ਨਹੀਂ ਹੁੰਦਾ ਹੈਗਾ।
ਹੂੰ
ਕਿਉਂਕਿ ਟਾਈਮਰ ਤੁਸੀਂ ਲਾਓ, 10 ਮਿੰਟ ਦਾ ਟਾਈਮ ਲਾ ਕੇ ਛੱਡ ਦਿਓ, 10 ਮਿੰਟਾਂ ਬਾਅਦ ਨਾਲੇ ਬੰਦ ਹੋ ਜੂ।
ਹੂੰ।
ਜਿਹੜਾ 10 ਮਿੰਟਾਂ ਚਲੋ ਮਾੜਾ ਮੋਟਾ ਗਿੱਲਾ ਹੁੰਦਾ ਉਹ ਸੁੱਕ ਜਾਂਦਾ, ਬਾਕੀ ਗਿੱਲਾ ਹੋਣ ਦਾ ਤਾਂ ਹੁਣ ਮਤਲਬ ਹੀ ਨਹੀਂ, ਗਰਮੀ ਬਹੁਤ ਜ਼ਿਆਦਾ ਹੈ।
ਤੇ ਭੈਣੇ ਵੀ Fogger ਸਿਸਟਮਾਂ ਦਾ ਆਪਾਂ ਨੂੰ ਫਾਇਦਾ ਕੀ ਆ?
ਫਾਇਦਾ ਤਾਂ ਕਮਲਾ ਇਹਦੇ ਨਾਲ ਤਾਂ ਹੋਰ ਵੀ ਜ਼ਿਆਦਾ ਫਾਇਦਾ ਹੋ ਗਿਆ।
ਹੂੰ
ਫਾਇਦਾ ਪਹਿਲਾਂ ਪਤਾ ਕੀ ਸੀ, ਜਿਵੇਂ ਮੈਂ ਸਾਰੀਆਂ ਭੈਣਾਂ ਨੂੰ ਇਹ ਚੀਜ਼ ਦੱਸਦੀ ਹੁੰਦੀ ਆ ਵੀ ਗਰਮੀ ਦੇ ਵਿੱਚ ਆਪਦੇ ਪਸ਼ੂਆਂ ਦਾ ਜ਼ਿਆਦਾ ਧਿਆਨ ਰੱਖਿਆ ਕਰੋ, ਕਿਉਂਕਿ ਦੁੱਧ ਟੁੱਟ ਜਾਂਦਾ, ਦੁੱਧ ਘਟ ਜਾਂਦਾ।
ਹੂੰ
ਜਿਹੜੀ ਹੁਣ ਮੱਝ ਮੰਨ ਕੇ ਚੱਲੋ ਮੱਝ 12 ਲੀਟਰ ਦਿੰਦੀ ਆ, ਉਹ ਤਕਰੀਬਨ 8-9 ਲੀਟਰ ਤੇ ਹੀ ਆ ਜਾਊਗੀ, ਕਿਉਂ ਗਰਮੀ ਬਹੁਤ ਜ਼ਿਆਦਾ ਆ।
ਹੂੰ
ਤੇ ਇੱਕ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਮੱਖੀਆਂ ਮੱਛਰ ਵਾਸਤੇ ਵੀ ਉਹ ਆਪਾਂ ਘਰੇਲੂ ਦਵਾਈ ਬਣਾ ਕੇ ਵਰਤ ਦਿੰਦੇ ਆ, ਉਹ ਚੀਜ਼ਾਂ ਦਾ ਵੀ ਧਿਆਨ ਜ਼ਿਆਦਾ ਰੱਖਿਆ ਕਰੋ ਥੋੜ੍ਹਾ ਜਿਹਾ, ਕਿਉਂ ਮੱਖੀ ਨਾ ਇਹਨਾਂ ਨੂੰ ਦਿਨੇ ਤੰਗ ਕਰੇ, ਮੱਛਰ ਨਾ ਤੰਗ ਕਰੇ, ਕਿਉਂਕਿ ਮੱਛਰ ਹੁਣ ਤਾਂ ਗਰਮੀ ਦੇ ਹਿਸਾਬ ਨਾਲ ਬਹੁਤ ਘਟਿਆ ਹੋਇਆ, ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਸਾਉਣ 'ਚ ਜਾ ਕੇ ਮੱਛਰ ਹੋਊਗਾ, ਉਦੋਂ ਤੁਹਾਨੂੰ ਇੱਕ ਹੋਰ ਨਵਾਂ ਤਰੀਕਾ ਦੱਸਾਂਗੇ ਮੱਛਰ ਵੀ ਖਤਮ ਕਰਨ ਦਾ, ਭਜਾਉਣ ਦਾ, ਕਿਉਂਕਿ ਨਾਲੇ ਤਾਂ ਉਹ 'ਚ ਖਰਚਾ ਘੱਟ ਆਊਗਾ ਤੇ ਉਹ ਕਿਉਂਕਿ ਫਿਰ ਜਦੋਂ ਆਪਾਂ ਇਹ ਚੀਜ਼ ਪ੍ਰੈਕਟੀਕਲ ਕਰਾਂਗੇ ਉਦੋਂ ਜ਼ਿਆਦਾ ਸਮਝ ਆਊਗੀ।
ਹੂੰ ਹੂੰ
ਮੈਂ ਹਰ ਇੱਕ ਵਾਰ ਉਹੀ ਤਰੀਕਾ ਵਰਤਦੀ ਹਾਂ, ਨਾਲ ਤਾਂ ਆਪਣੀਆਂ ਪਾਥੀਆਂ ਘੱਟ ਵੇਸਟ ਹੁੰਦੀਆਂ ਨੇ ਤੇ ਨਾਲੇ ਸਾਰੀ ਰਾਤ ਧੂੰਆਂ ਰਹਿੰਦਾ, ਵਾਰੀ-ਵਾਰੀ ਆਪਾਂ ਨੂੰ ਧੂੰਈ ਕਰਨ ਦੀ ਲੋੜ ਨਹੀਂ ਹੈਗੀ।
ਜ਼ਿਆਦਾ ਸਮਝ ਆਊਗੀ। ਹੂੰ
ਤੇ ਇਹ ਚੀਜ਼ਾਂ ਬਹੁਤ ਧਿਆਨ ਰੱਖਣ ਵਾਲੀ ਵੀ ਛੋਟੀਆਂ-ਛੋਟੀਆਂ ਚੀਜ਼ਾਂ ਚੋਂ ਹੀ ਆਪਾਂ ਇਹ ਕੰਮ ਕਰ ਸਕਦੇ ਹਾਂ। ਤੇ ਵਿੱਚ ਵੀਰ ਵੀ ਐਂ ਕਹਿ ਦਿੰਦੇ ਨੇ ਵੀ ਸੋਨੂੰ ਕੀ ਇਹ ਚੀਜ਼ਾਂ ਦਾ ਬਾਹਲਾ ਪਤਾ ਹੈ। ਵੀਰੇ ਵੀ ਜੇ ਕੋਈ ਨਵਾਂ ਕੰਮ ਵਿਚਾਰਾ ਕਰਦਾ, ਇੱਕ ਨਾ ਕੁੜੀ ਆ, ਮੇਰੇ ਯਾਦ ਨਹੀਂ ਆ ਰਿਹਾ, ਛੋਟੀ ਉਮਰ ਦੀ ਆ ਬੱਚੀ, ਉਹ ਮੰਨ ਲਾ ਕੇ 18-19 ਸਾਲ, ਕਮਲ ਤੇਰੇ ਵਰਗੀ ਹੋਣੀ ਆ, ਤੇ ਉਹ ਮੁੰਡਿਆਂ ਜਿਹੇ ਵਾਂਗੂ ਹੀ ਰਹਿੰਦੀ ਆ, ਉਹ ਕਾਰੋਬਾਰ ਕਰਦੇ, ਮੈਂ ਨਾਂ ਭੁੱਲ ਗਈ ਉਹਦਾ।
ਹੂੰ
ਤੇ ਵੀ ਲੋਕ ਨਾ ਜਿਹੜੇ ਬੱਚੇ ਕੰਮ ਕਰਕੇ ਅੱਗੇ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਆਉਣ ਨਹੀਂ ਦਿੰਦੇ, ਉਹਨਾਂ 'ਚ ਵੀ ਗਲਤ ਕਮੈਂਟ ਕਰਦੇ ਨੇ। ਉਹ ਵਿਚਾਰੀ ਇੱਕ ਦਿਨ ਲੱਗੀ ਪਈ ਸੀ, ਕਹਿੰਦੀ ਵੀ ਐਂ ਕਮੈਂਟ ਕਰਦੇ ਨੇ ਲੋਕ ਵੀ ਤੁਸੀਂ ਜੇ ਕੋਈ ਬੱਚਾ ਸਾਡਾ ਕੰਮ ਕਰਕੇ ਵੀ ਵਿੱਚ ਤਕਰੀਬਨ ਬੱਚਿਆਂ ਦੀ ਸੋਚ ਇਹ ਬਣ ਚੁੱਕੀ ਅਸੀਂ ਬਾਹਰ ਹੀ ਜਾਣਾ, ਕੈਨੇਡਾ ਆਈਲੈਟਸ ਕਰਨੀ ਹੈ, ਬਾਹਰ ਜਾਓ, ਆਪਦਾ ਦੇਸ਼ ਨਾ ਛੱਡੋ, ਠੀਕ ਆ, ਆਪਦਾ ਕਿੱਤਾ ਨਾ ਛੱਡੋ, ਆਪਦੇ ਕਿੱਤੇ ਨੂੰ ਲੈ ਕੇ ਹੀ ਅੱਗੇ ਆਓ।
ਹੂੰ
ਤੇ ਇੱਥੇ ਬਹੁਤ ਕੁਛ ਹੈ, ਜੇ ਆਪਾਂ ਕਮਾਈ ਕਰਨੀ ਹੈ ਇੱਥੇ ਹੀ ਬਹੁਤ ਹੈ।
ਹੂੰ ਹੂੰ
ਸੰਗ ਨਾ ਮੰਨੋ ਆਪਦੇ ਕਿੱਤੇ ਦੇ ਵਿੱਚ ਕੋਈ ਵੀ। ਹੁਣ ਤੁਸੀਂ ਯਕੀਨ ਮੰਨਿਓ, ਜਿਵੇਂ ਮੇਰੇ ਭਰਾਵਾਂ ਨੇ ਮੈਨੂੰ ਸਲਾਹ ਦਿੱਤੀ ਸੀ ਨਾ ਕਿ ਭੈਣੇ ਆਪਦੇ ਪ੍ਰੋਡਕਟ ਬਣਾ ਕੇ ਤੁਸੀਂ ਤਿਆਰ ਕਰਕੇ ਵੇਚੋ, ਲੋਕਾਂ ਦਾ ਕੰਮ ਹੈ ਬੋਲਣਾ, ਬੋਲੀ ਜਾਣ ਦਿਓ।
ਹੂੰ
ਜਿਹੜੀ ਇੱਕ ਚੀਜ਼ 'ਚ ਆਪਾਂ ਨੂੰ ਮੁਨਾਫਾ, ਆਪਾਂ ਉਸ ਹਿਸਾਬ ਨਾਲ ਸੇਲ ਕਰੋ, ਠੀਕ ਹੈ। ਤੇ ਵੀ ਮੰਨ ਕੇ ਚੱਲੋ ਜਿਹੜੇ ਬੰਦੇ ਦੇ ਕਿੱਲੇ ਤੇ ਕੱਟੀ ਨਹੀਂ ਹੁੰਦੀ, ਗੱਲ ਵੀ ਉਹੀ ਕਰਦਾ ਹੁੰਦਾ, ਜਿਹਨੇ ਸਾਂਭਣੀ ਹੈ ਨਾ ਉਹ ਗੱਲ ਕਦੇ ਵੀ ਨਹੀਂ ਕਰਦਾ ਹੈਗਾ, ਠੀਕ ਆ।
ਹੂੰ ਕਦੇ ਵੀ ਨਹੀਂ ਕਰਦਾ।
ਉਹਨੂੰ ਸੰਭਾਈ ਦਾ ਵੀ ਪਤਾ ਹੋਊਗਾ ਵੀ ਕਿੰਨੀ ਔਖੀ ਹੈ ਇਹਨਾਂ ਦੀ ਕੇਅਰ ਕਰਨੀ, ਕਿੰਨੀ ਔਖੀ ਆ ਤੇ ਇਹਨਾਂ ਤੇ ਮਿਹਨਤ ਕਿੰਨੀ ਆਉਂਦੀ ਆ।
ਹੂੰ
ਜਿਹੜਾ ਬੰਦਾ ਜ਼ੀਰੋ ਲੈਵਲ ਤੋਂ ਉੱਠ ਕੇ ਇੰਨੇ ਉੱਚੇ ਪੱਧਰ ਤੇ ਜਾ ਕੇ ਕੰਮ ਕਰ ਰਿਹਾ, ਜਾਂ ਜ਼ੀਰੋ ਤੋਂ ਸਟਾਰਟਿੰਗ ਕਰਕੇ ਵਿਚਾਰੇ ਨੇ 2-3 ਮੱਝਾਂ ਰੱਖ ਕੇ ਉਹ ਵੀਡੀਓ ਪਾਉਣ ਲੱਗ ਗਿਆ, ਵੀਰੇ ਉਹਨੂੰ ਵੀ ਹੌਸਲਾ ਚਾਹੀਦਾ। ਉਹਨੂੰ ਹੌਸਲਾ ਦੇਣ ਦੀ ਬਜਾਏ ਤੁਸੀਂ ਗਲਤ ਕਮੈਂਟ ਕਰਦੇ ਹੋ, ਠੀਕ ਆ।
ਹੂੰ
ਵੀ ਇਹ ਗੱਲਾਂ ਹਰਕਤਾਂ ਤੁਸੀਂ ਨਾ ਕਰਿਆ ਕਰੋ ਤੇ ਤੁਹਾਡੇ ਬੱਚਿਆਂ ਨੂੰ ਚੰਗੀ ਸੇਧ ਹੀ ਮਿਲਦੀ ਹੈ। ਚਲੋ ਕਿਸੇ ਕੋਈ ਛੋਟੀ ਉਮਰ ਦਾ ਦੇਖਦਾ, ਕੋਈ ਵੱਡੀ ਉਮਰ ਦਾ, ਕਮਲ ਪਤਾ ਨਹੀਂ ਇਹ ਦਿਮਾਗਾਂ ਲੋਕਾਂ ਦੇ ਦਿਮਾਗ ਹੀ ਕਿਹੋ ਜਿਹੇ ਹੋ ਗਏ, ਠੀਕ ਆ।
ਹੂੰ
ਵੀ ਇਹਨਾਂ ਦੇ ਦਿਮਾਗ ਹੀ ਪਤਾ ਨਹੀਂ ਤਾਂ ਇਹ ਚੀਜ਼ ਹੀ ਭਰੀ ਗਈ ਵੀ ਆਪਾਂ ਕਿਸੇ ਨੂੰ ਮਾੜਾ ਬੋਲ ਕੇ ਹੀ ਜਾਣਾ।
ਹੂੰ ਤੇ ਭੈਣੇ ਅੱਜ ਨਾ ਮੈਨੂੰ ਇੱਕ ਫੋਨ ਆਇਆ ਤੇ ਉਹ ਇਹ ਚੀਜ਼ ਪੁੱਛਦੇ ਸੀ ਵੀ ਸਾਡੀ ਮੱਝ ਜਾਂ ਕਟਰੂ ਵੀ ਵਾਧਾ ਫੁੱਲਦਾ ਨਹੀਂ, ਵੀ ਉਹਦੇ ਲਈ ਕੀ ਦੇਈਏ ਅਸੀਂ?
ਤੇ ਵੀ ਹਾਂ ਵੀਰੇ, ਜਿਵੇਂ ਚਲੋ ਫੇਰ ਉਹੀ ਚੀਜ਼ ਆ ਜਾਂਦੀ ਵੀ ਤੁਸੀਂ ਪ੍ਰਮੋਸ਼ਨ ਕਰਦੇ ਹੋ ਹਨਾ, ਪ੍ਰਮੋਸ਼ਨ ਬਿਲਕੁਲ ਵੀ ਨਹੀਂ ਕਰਦੇ।
ਹੂੰ
ਪਹਿਲੀ ਗੱਲ ਤਾਂ ਤੁਸੀਂ ਨਾ ਜਿਵੇਂ ਮੰਨ ਕੇ ਚੱਲੋ ਆਪਦਾ ਜਿਹੜਾ ਮੈਂ ਤੁਹਾਨੂੰ ਦੱਸੂਗੀ ਉਹ ਫਾਰਮੂਲਾ ਦੱਸੂਗੀ, ਕਿਸੇ ਅਗਲੀ ਵੀਡੀਓ 'ਚ ਦੱਸੂਗੀ, ਆਪਦੇ ਕਟਰੂਆਂ ਵਾਸਤੇ ਜੋ ਅਸੀਂ ਵਰਤਦੇ ਹਾਂ ਉਹ ਤੁਸੀਂ ਫਾਰਮੂਲਾ ਬਣਾ ਕੇ ਤਿਆਰ ਕਰ ਦਿਓ। ਵੀ ਫੀਡ ਜਿਵੇਂ ਤੁਹਾਨੂੰ ਪਤਾ ਹੁਣ ਆਟਾ ਵੀ ਤਾਂ ਆਪਾਂ ਪਾਉਣੀ ਆ, 25-2600 ਨੂੰ ਕੁਆਂਟਲ ਕਣਕ ਆ ਗਈ, ਠੀਕ ਆ, ਉਹ ਪਾਵਾਂਗੇ ਅਸੀਂ ਆਪਦੀ ਫੀਡ ਮੰਨ ਲਓ ਬਣਾ ਕੇ ਇਹਨਾਂ ਨੂੰ ਤਿਆਰ ਕਰਕੇ ਪਾ ਦਿੰਦੇ ਹੁੰਦੇ ਆ।
ਹੂੰ ਹੂੰ ਹੂੰ
ਬਾਕੀ ਜਿਹੜਾ ਇੱਕ ਮਿਨ 27 ਆ ਉਹ ਥੋੜਾ ਥੋੜਾ ਉਹ ਵੀ ਪਾਉਂਦੇ ਰਹੋ, ਉਹਦੇ ਨਾਲ ਵੀ ਨਾ ਪਸ਼ੂ ਜਿਹੜਾ ਕਟਰੂ ਹੈ ਉਹਦੀਆਂ ਘਾਟਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ। ਮੰਨ ਲਓ ਵਧਣ ਫੁੱਲਣ ਦੇ ਵਿੱਚ ਉਹ ਵੀ ਜ਼ਿਆਦਾ ਇਹ ਚੀਜ਼ 'ਚ ਵਾਧਾ ਹੁੰਦਾ।
ਹੂੰ ਵਾਧਾ ਹੁੰਦਾ।
ਬਾਕੀ ਤੁਸੀਂ ਨਾ ਥੋੜਾ ਥੋੜਾ ਨਮਕ ਥੋੜੀ ਜਿਹੀ ਮਾਤਰਾ ਦੇ ਵਿੱਚ ਹਰ ਇੱਕ ਨੂੰ ਕਿਸੇ ਨੂੰ ਪਸ਼ੂ ਨੂੰ ਪਾਇਆ ਕਰੋ, ਠੀਕ ਆ।
ਪਾਇਆ ਕਰੋ।
ਮਿੱਠਾ ਸੋਡਾ ਵੀ ਜ਼ਰੂਰ ਪਾਇਆ ਕਰੋ ਉਹਦੇ ਨਾਲ। ਨਾਲੇ ਮੰਨ ਕੇ ਚੱਲੋ ਵੀ ਜਿਵੇਂ ਪਸ਼ੂ ਨੂੰ ਤੇਹ ਵੱਧ ਲੱਗਦੀ ਹੈ, ਜੇ ਕੋਈ ਵੀ ਆਪਣਾ ਕਟਰੂ ਮੱਝ ਪਾਣੀ ਜ਼ਿਆਦਾ ਪੀਊਗੀ, ਉਹ ਅੰਦਰੋਂ ਸਰੀਰ ਵੀ ਸਾਫ਼ ਹੋਊਗਾ ਤੇ ਦੁੱਧ ਦੀ ਮਾਤਰਾ ਵੀ ਮੱਝਾਂ ਦੀ ਜ਼ਿਆਦਾ ਵੱਧਦੀ ਹੈ, ਠੀਕ ਆ।
ਹੂੰ, ਵੱਧਦੀ ਆ।
ਇਹ ਚੀਜ਼ ਬਹੁਤ ਜ਼ਰੂਰੀ ਹੈ, ਧਿਆਨ ਰੱਖਣ ਵਾਲੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ। ਵਿਦਵਾਨ ਵਿੱਚ ਆ ਕੇ ਬੋਲ ਜਾਂਦੇ ਨੇ।
ਹੂੰ
ਮੈਂ ਬੋਲਣਾ ਕਿਸੇ ਨਾਲ ਨਹੀਂ ਚਾਹੁੰਦੀ, ਨਾ ਕਿਸੇ ਨੂੰ ਮੈਂ ਮਾੜਾ ਬੋਲਿਆ, ਪਰ ਗੁੱਸਾ ਉੱਥੇ ਆ ਜਾਂਦਾ। ਜੇ ਕੋਈ ਵੀ ਵੀਰ, ਚਲੋ ਕੱਲੀ ਮੇਰੀ ਗੱਲ ਨਹੀਂ ਹੈਗੀ, ਇੱਕ ਭੈਣ ਇੱਥੋਂ ਪਤਾ ਨਹੀਂ ਕਿੱਥੋਂ ਵੀਡੀਓ ਪਾਉਂਦੀ ਹੈ, ਕੱਲ ਉਹਦੇ ਨਾਲ ਮੇਰੀ ਗੱਲ ਹੋਈ ਸੀ। ਮੈਂ ਕਿਹਾ ਤੁਸੀਂ ਭੈਣੇ ਫੇਸ ਕਿਉਂ ਨਹੀਂ, ਫੇਸ ਆਪਣਾ ਵੀ ਕਿਉਂ ਨਹੀਂ ਦਿਖਾਉਂਦੇ ਆਪਣਾ ਮੂੰਹ?
ਹੂੰ
ਉਹ ਕਹਿੰਦੇ ਭੈਣੇ ਵੀ ਲੋਕ ਨਾ ਵੀ ਬਹੁਤ ਜ਼ਿਆਦਾ ਵੀ ਗਲਤ ਕਮੈਂਟ ਕਰ ਜਾਂਦੇ ਨੇ।
ਹੂੰ
ਮੈਂ ਭੈਣੇ ਲੋਕਾਂ ਦੀ ਜੇ ਤੂੰ ਪਰਵਾਹ ਕੀਤੀ ਤੂੰ ਅੱਗੇ ਕਦੇ ਵੀ ਨਹੀਂ ਵੱਧ ਸਕਦੀ। ਇਹ ਲੋਕਾਂ ਦਾ ਕੰਮ ਹੈ ਬੋਲਣਾ।
ਹੂੰ
ਹਾਥੀ ਤੁਰਿਆ ਜਾਂਦਾ, ਹਾਥੀ ਮਗਰ ਕਿੰਨੇ ਕੁੱਤੇ ਹੁੰਦੇ ਨੇ, ਉਹਨੇ ਆਪਦੀ ਚਾਲ ਹੀ ਜਾਣਾ।
ਹੂੰ
ਤੁਸੀਂ ਆਪਣੀ ਚਾਲ ਚੱਲੋ, ਆਪਾਂ ਕੋਈ ਦੋ ਨੰਬਰ ਦਾ ਧੰਦਾ ਨਹੀਂ ਕਰਦੇ, ਠੀਕ ਹੈ।
ਹੂੰ
ਇਹ ਲੋਕ ਨਾ ਐਡੇ ਐਡੇ ਗਿਆਨ ਵੰਡਣ ਆ ਜਾਂਦੇ ਨੇ। ਜਿਹੜੇ ਲੋਕ ਚਿੱਟਾ ਵੇਚਦੇ ਨੇ ਉਹ ਕਿੱਥੋਂ ਦੇ ਪ੍ਰੈਕਟੀਕਲ ਨੇ, ਉਹਨਾਂ ਕੋਲੋਂ ਕਿੱਥੋਂ ਦੇ ਲਾਇਸੈਂਸ ਬਣਾਏ ਹੋਏ ਨੇ, ਹਨਾ? ਉਹਨਾਂ ਨੇ ਉਹ ਕਿਵੇਂ ਸੇਲ ਕਰ ਰਹੇ ਨੇ, ਕਿਵੇਂ ਵੇਚ ਰਹੇ ਨੇ, ਉਹ ਉਹਨਾਂ ਨੂੰ ਜਾ ਕੇ ਨਹੀਂ ਕੋਈ ਕਹਿੰਦਾ। ਦੁਕਾਨਦਾਰ ਨੇ, ਚਲੋ ਮੰਨ ਲਓ ਹਰੇਕ ਦਾ ਕਿੱਤਾ ਆਪਦਾ, ਹਨਾ? ਉਹ ਆਪਾਂ ਕਿਸੇ ਨੂੰ ਮਾੜਾ ਬੋਲਣਾ ਨਹੀਂ, ਨਾ ਕਦੇ ਬੋਲਿਆ। ਗੱਲ ਆਪਾਂ ਉੱਥੇ ਕਰਨੀ ਚਾਹੁੰਦੇ ਆ। ਮੰਨ ਕੇ ਚੱਲੋ ਕਿ ਗੰਨਾ ਕਿੱਥੇ ਪੈਦਾ ਹੁੰਦਾ? ਆਪਣੇ ਖੇਤਾਂ 'ਚ। ਉਹ ਵੀ ਆਪਾਂ ਨੂੰ ਜਿੰਨੇ ਵੀਰ ਸਾਡੇ ਗੰਨਾ ਸਿੱਟ ਕੇ ਆਉਂਦੇ ਨੇ, ਉਹਨਾਂ ਨੂੰ ਪੇਮੈਂਟ ਪੂਰੀ ਨਹੀਂ ਮਿਲਦੀ, ਟਾਈਮ ਨਾਲ ਪੇਮੈਂਟ ਮਿਲਦੀ ਨਹੀਂ ਹੈਗੀ, ਹਨਾ? ਤੇ ਖੰਡ, ਜਿਹੜੇ ਖੰਡ ਦਾ ਰੇਟ ਆ ਉਹ ਕੌਣ ਤੈਅ ਕਰਦਾ? ਵਪਾਰੀ, ਕਿਸਾਨ ਨਹੀਂ ਕਰ ਰਿਹਾ।
ਹੂੰ
40-45 ਰੁਪਈਏ ਆਪਾਂ ਮੰਨ ਕੇ ਚੱਲੋ ਮਹਾਜਨ ਕੌਮ ਜਿੰਨੇ ਵੀ ਸਾਡੇ ਭਾਈਚਾਰਕ ਜਿਨ੍ਹਾਂ ਦੀ ਦੁਕਾਨਾਂ ਨੇ, ਚਲੋ ਵੱਡੇ ਵੱਡੇ ਮਾਲ ਨੇ, ਉੱਥੇ ਜਾ ਕੇ ਆਪਾਂ ਕਹਾਂਗੇ ਇਹਦਾ ਰੇਟ ਕੀ ਆ, ਉਹਨਾਂ ਦੇ ਫਿਕਸ ਰੇਟ ਉੱਥੇ ਸਲਿੱਪਾਂ ਲੱਗੀਆਂ ਪਈਆਂ ਨੇ। ਉੱਥੇ ਕਿਉਂ ਨਹੀਂ ਫਿਰ ਆਪਾਂ ਬੋਲਦੇ ਹੈਗੇ?
ਹੂੰ
ਚੀਜ਼ ਆਪਣੀ ਆ ਤੇ ਆਪਾਂ ਤਾਂ ਸਿੱਟ ਕੇ ਆਉਣੇ ਆ, ਉਹ ਲੋਕ ਰੇਟ ਲਾ ਰਹੇ ਨੇ। ਇੱਕ ਜੱਟ ਜ਼ਿਮੀਂਦਾਰੀ ਆ ਜਿਹਨੂੰ ਚੀਜ਼ ਦਾ ਮੁੱਲ ਲੈਣਾ ਹੀ ਨਹੀਂ ਆਉਂਦਾ, ਨਾ ਹੀ ਆਪਣੇ ਭੈਣ ਭਾਈ ਵੀ ਆਪਾਂ ਨੂੰ ਚੀਜ਼ ਦਾ ਰੇਟ ਲੈਣ ਦਿੰਦੇ ਨੇ, ਠੀਕ ਆ।
ਹੂੰ
ਇਹਨਾਂ ਦਾ ਏਕਾ ਨਹੀਂ ਹੈਗਾ ਵੀਰੇ। ਜੇ ਇੱਕ ਬੰਦਾ ਇਹ ਚੀਜ਼ ਕਹਿ ਦੂ ਨਾ ਵੀ ਮੈਂ ਕਹਤਾ ਵੀ ਮੰਨ ਕੇ ਚੱਲੋ ਆਪਾਂ ਸਬਜ਼ੀ ਲਾਈ ਆ ਵੀ ਕੱਦੂ ਅਸੀਂ 60 ਰੁਪਏ ਦੇਵਾਂਗੇ, ਦੂਜਾ ਕਹੂਗਾ ਸਾਥੋਂ 10 ਲੈ ਜਾਓ। ਵੀ ਤੁਸੀਂ ਆਪਦੀ ਚੀਜ਼ ਦਾ ਮੁਨਾਫਾ ਲੈਣਾ ਸਿੱਖ ਲਓ, ਠੀਕ ਹੈ। ਵੀ ਜਦੋਂ ਐਡੇ ਐਡੇ ਮਾਲ ਦੇ ਵਿੱਚ ਕੱਪੜਾ ਲੈਣ ਜਾਂਦੇ ਆ, ਪੀਜ਼ਾ ਬਰਗਰ ਉਹਨਾਂ ਦੇ ਫਿਕਸ ਰੇਟ ਨੇ, ਉੱਥੇ ਕਿਉਂ ਨਹੀਂ ਆਪਾਂ ਬੋਲਦੇ? ਆਪਣੇ ਬੱਚੇ ਖਾਂਦੇ ਨੇ, ਠੀਕ ਆ, ਸਾਰਿਆਂ ਦੇ ਤਕਰੀਬਨ ਦੇ ਘਰਾਂ ਦੇ ਵਿੱਚ ਜਾਂਦਾ ਹੀ ਹੋਊਗਾ, ਤੇ ਉੱਥੇ ਕਿਉਂ ਨਹੀਂ ਫਿਰ ਆਪਾਂ ਬੋਲਦੇ 150-150 ਰੁਪਏ ਤੋਂ ਸਟਾਰਟ ਹੈ?
ਹੂੰ।
ਉਹ ਆਪਾਂ ਨੂੰ ਨਾਲ ਇਹ ਨਹੀਂ ਪਤਾ ਉਹ ਆਪਣੇ ਘਰੇ 'ਚ ਘਰ ਦੀਆਂ ਚੀਜ਼ਾਂ ਪੈਂਦੀਆਂ ਨੇ, ਉਹਨਾਂ ਦੇ ਵਿੱਚ ਚੀਜ਼ਾਂ ਆਪਣੀਆਂ ਨੇ ਵੀ।
ਤੇ ਭੈਣੇ ਮੈਨੂੰ ਇੱਕ ਚੀਜ਼ ਦੱਸ ਵੀ ਤੇਰੇ ਕੋਲ ਇਹ ਚੀਜ਼ ਦਾ ਇਲਾਜ ਹੈਗਾ, ਜਿਵੇਂ ਵਿੱਚ ਕਹਿ ਜਾਂਦਾ ਵੀ ਸਾਡੇ ਮੱਝਾਂ ਦੇ ਜਾਂ ਗਾਂ ਦੇ ਹਨਾ ਵੀ ਇੱਕ ਥਣ ਚੋਂ ਵੀ ਦੁੱਧ ਨਹੀਂ ਆਉਂਦਾ।
ਕਮਲ, ਇਹ ਨਾ ਚੀਜ਼ਾਂ ਜਿਵੇਂ ਮੰਨ ਕੇ ਚਲੋ ਕਿਸੇ ਪਸ਼ੂ ਨੂੰ ਕਿਵੇਂ ਦੀ ਦਿੱਕਤ ਆ ਜਾਂਦੀ ਹੈ, ਪਰ ਜਿਹੜੇ ਸਾਡੀ ਜਿਹੜੀ ਸਾਂਭ ਸੰਭਾਲ ਹੈ, ਇਹ ਸਾਡੇ ਦਿੱਕਤ ਕਦੇ ਆਈ ਨਹੀਂ, ਨਾ ਤਾਂ ਅਸੀਂ ਚਾਰ ਪਾਇਆ।
ਹੂੰ। ਆਈ ਨਹੀਂ, ਨਹੀਂ ਵਿੱਚ ਫੋਨ ਕਰਕੇ ਪੁੱਛਦੇ ਆ ਵੀ ਭੈਣ ਕਹਿੰਦੀ ਸੀ ਵੀ ਦੱਸਾਂਗੇ ਅਸੀਂ ਕੋਈ ਤਰੀਕਾ ਹਨਾ।
ਉਹ ਮੰਨ ਕੇ ਚੱਲੋ ਜਿਹੜੇ ਬੰਦੇ ਦਾ ਜ਼ਿਆਦਾ ਪ੍ਰੈਕਟੀਕਲ ਹੁੰਦਾ ਇਹ ਚੀਜ਼ਾਂ 'ਚ, ਕਿਉਂਕਿ ਜੇ ਆਪਾਂ ਇਹ ਸ਼ੁਰੂ ਤੋਂ ਹੀ ਧਿਆਨ ਰੱਖਾਂਗੇ, ਜਿਵੇਂ ਆਪਾਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਇਹ ਉੱਲੀ ਰੋਗ ਤੋਂ ਇਹ ਚੀਜ਼ਾਂ ਪੈਦਾ ਹੁੰਦੀਆਂ ਨੇ।
ਹੂੰ
ਉੱਲੀ ਕਿੱਥੋਂ ਪੈਦਾ ਹੁੰਦੀ ਹੈ? ਜਿਵੇਂ ਉਹ ਵੀਰੇ ਨੇ ਵੀ ਆਪਾਂ ਨੂੰ ਦੱਸਿਆ ਸੀਗਾ, ਫੌਜੀ ਨੇ ਵੀ, ਜਿਵੇਂ ਆਪਣੀ ਤੂੜੀ ਬਾਹਰ ਪਈ ਆ, ਜਿਹੜਾ ਚਾਰ ਹੈਗਾ ਉਹਨੂੰ ਉੱਲੀ ਲੱਗ ਜਾਂਦੀ ਆ। ਆਪਾਂ ਆਸੇ-ਪਾਸੇ ਜਿਹੜੇ ਚਾਰ, ਚਲੋ ਹੁਣ ਜਿਹੜੇ ਪਾਉਂਦੇ ਨੇ ਆਪਾਂ ਕਿਸੇ ਨੂੰ ਰੋਕ ਤਾਂ ਸਕਦੇ ਹੀ ਨਹੀਂ ਹੈਗੇ, ਪਰ ਉਹਦਾ ਇੰਨੇ ਕੁ ਤਰੀਕੇ ਚੰਗੇ ਨਾਲ ਚਾਰ ਪਾਓ ਫਿਰ ਤੁਸੀਂ ਵੀ ਉਹਨੂੰ ਇੱਕ ਤਾਂ ਉਹਦੀ ਸਾਂਭ ਸੰਭਾਲ ਕੇ ਚੰਗੇ ਤਰੀਕੇ ਨਾਲ ਢੱਕ ਕੇ ਰੱਖਿਆ ਜਾਵੇ।
ਹੂੰ
ਜਦੋਂ ਉਹਨੂੰ ਉੱਲੀ ਬਣ ਜਾਂਦੀ, ਉਹਦੇ ਵਿੱਚ ਜਾਲਾ ਛੋਟੇ ਛੋਟੇ ਜੀ ਪੈਦਾ ਹੋ ਜਾਂਦੇ ਨੇ, ਫਿਰ ਅੰਦਰ ਜਾ ਕੇ ਬਿਮਾਰੀਆਂ ਤਾਂ ਲੱਗਣਗੀਆਂ ਹੀ ਲੱਗਣਗੀਆਂ।
ਹੂੰ
ਹੁਣ ਆਪਾਂ ਕੋਈ ਗਲੀ ਸੜੀ ਚੀਜ਼ ਆਪਣੇ ਅੰਦਰ ਜਾਊਗੀ, ਉਹ ਰੋਗ ਤਾਂ ਲਾਊਗੀ ਨਾ।
ਲਾਊਗੀ।
ਉਹ ਚੀਜ਼ਾਂ ਤੇ ਤੁਸੀਂ ਧਿਆਨ ਜ਼ਿਆਦਾ ਦਿਓ, ਤੁਹਾਡੇ ਪਸ਼ੂ ਨੂੰ ਕਦੇ ਵੀ ਕੋਈ ਦਿੱਕਤ ਆਉਂਦੀ ਨਹੀਂ ਹੈਗੀ।
ਹੂੰ। ਵੀ ਅਚਾਰ ਪਾਉਣ ਦਾ ਵੀ ਕੋਈ ਤਰੀਕਾ ਹੁੰਦਾ ਵੀ ਇਹ।
ਠੀਕ ਹੈ, ਵੀ ਉਹ ਇੱਕ ਤਰੀਕਾ ਹੁੰਦਾ। ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਤਾਂ ਅਚਾਰ ਪਾਓ ਨਾ, ਕਿਉਂਕਿ ਮੈਂ ਤਾਂ ਫਿਰ ਉਹੀ ਸਲਾਹ ਦੂੰ ਜਿਹੜੀ ਅਸੀਂ ਵਰਤਦੇ ਹਾਂ।
ਹੂੰ।
ਅਸੀਂ ਜਦੋਂ ਅਚਾਰ ਪਾਈ ਨਹੀਂ ਫਿਰ ਆਪਾਂ ਉਹ ਚੀਜ਼ ਗਮਾਂ ਪ੍ਰੈਕਟੀਕਲ 'ਚ ਕਿਵੇਂ ਦੱਸ ਸਕਦੇ ਹਾਂ?
ਹੂੰ। ਹੂੰ।
ਵੀ ਆਪਾਂ ਤਾਂ ਇਹ ਚੀਜ਼ਾਂ ਕਹਿੰਦੇ ਆ ਵੀ ਆਪਦੀਆਂ ਚੀਜ਼ਾਂ ਨੂੰ ਨਾ ਦੇਸੀ ਖੁਰਾਕ ਪਾਓ ਪਸ਼ੂਆਂ ਨੂੰ। ਚਲੋ ਫੀਡ ਤਾਂ ਹੁਣ ਨਾਰਮਲ ਆ, ਉਹ ਤਾਂ ਵੀ ਆਪਾਂ ਸਾਰੇ ਪਾਉਣੀ ਪਾਉਣੀ ਆ, ਠੀਕ ਹੈ, ਜਿਵੇਂ ਆਪਾਂ ਕਾਰਗਲ ਫੀਡ ਪਾਉਣੇ ਆ, ਪਰ ਇਹ ਨਹੀਂ ਹੈਗਾ ਵੀ ਆਪਾਂ ਦੁੱਧ ਕੱਢਣ ਵਾਸਤੇ ਲਿਮਟ ਤੋਂ ਬਾਹਰ ਹੀ ਪਾਈ ਜਾਂਦੇ ਆ।
ਹੂੰ।
ਜੇ ਆਪਣਾ ਪਸ਼ੂ 14 ਲੀਟਰ ਦਿੰਦਾ, ਆਪਾਂ ਉਹ 'ਚੋਂ ਤੀਜਾ ਹਿੱਸਾ ਹੀ ਫੀਡ ਪਾ ਰਹੇ ਹਾਂ, ਨਾ ਕਿ ਅੱਧ ਪਾ ਰਹੇ ਹਾਂ।
ਤੀਜਾ ਹਿੱਸਾ ਵੀ ਪਾ ਰਿਹਾ।
ਇਹ ਚੀਜ਼ ਫੈਕਟਰੀਆਂ ਦੱਸਦੇ ਨੇ ਵੀ ਅੱਧ ਤੁਸੀਂ ਮੰਨ ਕੇ ਅੱਧ ਪਾਓ, ਆਪਾਂ ਤਾਂ ਤੀਜਾ ਚੌਥਾ ਹਿੱਸਾ ਹੀ ਪਾ ਰਹੇ ਹਾਂ, ਬਾਕੀ ਆਪਾਂ ਘਰ ਦੀ ਖੁਰਾਕ ਪਾਉਣੇ ਆ।
ਹੂੰ।
ਜਿਵੇਂ ਹੁਣ ਆਪਾਂ ਤੇਲ ਕਢਾ ਕੇ ਲਿਆਂਦਾ ਸੀ ਖਾਲਾ, ਉਹਦੀ ਨਾਲ ਸੰਨੀ ਕਰਦੇ ਹਾਂ, ਲੇਟੀ ਪਾਉਣੇ ਆ, ਸ਼ੱਕਰ ਪਾਉਣੇ ਆ ਗਰਮੀ ਦੇ ਵਿੱਚ।
ਹੂੰ।
ਸਿਆਲ ਦੇ ਵਿੱਚ ਅਸੀਂ ਗੱਟਾ ਗੱਟਾ ਦੋ ਦੋ ਗੱਟੇ ਇਕੱਠੇ ਗੁੜ ਦੇ ਲੈਂਦੇ ਆ, ਉਹ ਪਸ਼ੂਆਂ ਮੂਹਰੇ ਇੱਕ ਇੱਕ ਭੇਲੀ ਸਿੱਟੋ, ਠੀਕ ਆ, ਉਹਦੇ ਨਾਲ ਦਿੱਕਤ ਨਹੀਂ ਆਉਂਦੀ, ਪਸ਼ੂ ਨੂੰ ਠੰਡ ਨਹੀਂ ਲੱਗਦੀ। ਵੀ ਇਹ ਚੀਜ਼ਾਂ ਤੁਸੀਂ ਘਰੇ ਘਰੇਲੂ ਜ਼ਿਆਦਾ ਕਰਿਆ ਕਰੋ, ਕਿਉਂਕਿ ਡਾਕਟਰੀ ਇਲਾਜਾਂ ਦੇ ਵਿੱਚ ਜ਼ਿਆਦਾ ਨਾ ਪਿਆ ਕਰੋ।
ਹੂੰ।
ਜਦੋਂ ਹੁਣ ਹੱਦ ਤੋਂ ਹੀ ਚੀਜ਼ ਵੱਧ ਗਈ, ਉਹ ਤਾਂ ਆਪਾਂ ਨੂੰ ਕਰਾਉਣਾ ਪੈਂਦਾ, ਅਸੀਂ ਕਿਹੜਾ ਕਰਾਉਂਦੇ ਨਹੀਂ ਹੈਗੇ।
ਕਰਾਉਣਾ ਪੈਂਦਾ।
ਜੇ ਹੁਣ ਮੈਂ ਕਹਾਂ ਵੀ ਸਾਰੇ ਇਲਾਜ ਮੈਂ ਘਰੇ ਹੀ ਕਰ ਲੂੰਗੀ, ਤੇ ਆਪਾਂ ਕੋਈ ਡਾਕਟਰ ਤਾਂ ਹੈ ਨਹੀਂਗੇ।
ਹੂੰ। ਹੂੰ।
ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਆ ਆਪਾਂ ਦੱਸ ਦਿੰਨੇ ਆ। ਤੇ ਜਿਹੜੀ ਇੱਕ ਵਿੱਚ ਸਾਨੂੰ ਇਹ ਵੀਰ ਪੁੱਛਦੇ ਸੀਗੇ ਵੀ ਭੈਣੇ ਤੁਸੀਂ ਜਿਵੇਂ ਉਹ ਆਪਣੀ ਹਾਥੀ ਮੱਝ ਦੀ ਕੱਟੀ ਮਰ ਗਈ ਸੀਗੀ, ਵੀ ਤੁਸੀਂ ਉਹ ਚੀਜ਼ ਉਹ ਕੱਟੀ ਕਿਵੇਂ ਮਗਰ ਲਾ ਲਈ, ਬੱਚਾ ਭੁੱਲ ਵੀ ਵਿੱਚ ਪਸ਼ੂ ਭੁੱਲ ਜਾਂਦੇ ਨੇ, ਉਹ ਇਹੋ ਜਿਹੀ ਮੱਝ ਸੀ ਕਿਸੇ ਨੂੰ ਬੈਠਣ ਵੀ ਨਹੀਂ ਦੇਣਾ ਸੀ ਉਹਨੇ।
ਹੂੰ।
ਉਹ ਜਿਹੜੀ ਸਾਡੀ ਇੱਕ ਮੱਝ ਹੋਰ ਸੂਈ ਹੋਈ ਸੀ, ਇੱਕ ਤਰੀਕਾ ਇਹਦਾ ਬਹੁਤ ਜ਼ਿਆਦਾ ਵੀ ਜੇ ਕੋਈ ਕਟਰੂ ਨਾ ਮੱਝ ਭੁੱਲ ਜਾਂਦੀ ਹੈ, ਉਹ ਜਦੋਂ ਇੱਕ ਤਾਂ ਹੁਣ ਜਦੋਂ ਤਾਜ਼ਾ ਸੂੰਦਾ ਪਸ਼ੂ ਉਹਦੀ ਦੁੱਧ ਹੁੰਦਾ ਉਹਦਾ, ਉਹਦੇ ਉੱਪਰ ਲਾਓ, ਮਤਲਬ ਹੀ ਨਹੀਂ ਹੈਗਾ ਤੁਹਾਡੀ ਮੱਝ ਕਟਰੂ ਨਾ ਲਵੇ। ਇੱਕ ਜਦੋਂ ਪਿਸ਼ਾਬ ਕਰਦੀ ਆ, ਉਹਦਾ ਪਿਸ਼ਾਬ ਲੈ ਕੇ ਉਹਦੇ ਉੱਤੇ ਡੋਲਿਆ ਜਾਵੇ, ਕਿਉਂਕਿ ਇਹਨੂੰ ਆਪਦੀ ਵੀ ਸਮੈਲ ਆਊਗੀ। ਹੁਣ ਉਹ ਕੱਟੀ ਲਈ ਲਈ ਤਕਰੀਬਨ ਪ੍ਰੈਕਟੀਕਲ ਆ ਮੇਰਾ। ਹੁਣ ਆਪਾਂ ਜਾਂ ਤਾਂ ਤੁਸੀਂ ਕਹਿ ਕੇ ਦਿਖਾਓ, ਵਿੱਚ ਕਹਿ ਦੇਣਗੇ ਵੀ ਇਹ ਤਾਂ ਝੂਠ ਬੋਲਦੇ ਹੋਣਗੇ।
ਹੂੰ।
ਇਹ ਵੀਰੇ ਪ੍ਰੈਕਟੀਕਲ ਆ, ਦੋ ਮੱਝਾਂ ਉਹ ਕੱਟੀ ਤੇ ਦੋ ਮੱਝਾਂ ਮਿਲ ਰਹੀਆਂ ਨੇ ਇਸ ਟਾਈਮ, ਠੀਕ ਆ। ਇੱਕ ਉਹਦੀ ਜਨਮ ਦੇਣ ਵਾਲੀ ਮਾਂ ਹੋ ਗਈ, ਇੱਕ ਉਹਨੂੰ ਪਾਲਣ ਵਾਲੀ ਹੋ ਗਈ। ਹੁਣ ਉਹਦਾ ਦੁੱਧ ਇਹ ਪੀ ਰਹੀ ਹੈ, ਚਲੋ ਮੈਂ ਸੋਚਦੀ ਸੀ ਵੀ ਉਹ ਵੀ ਤਾਂ ਦੋ ਥਣ ਚੁੰਗਦੀ ਵਿਚਾਰੀ, ਹੁਣ ਉਹਦਾ ਦੁੱਧ ਇਹ ਵੀ ਇਹ ਪੀਂਦੀ ਹੈ ਕੱਟੀ, ਤੇ ਵੀ ਚਲੋ ਉਹ ਪਰਮਾਤਮਾ ਨੇ ਜਿੰਨੀ ਕੁ ਉਹਦੀ ਲਿਖੀ ਸੀ ਉਹਦੇ ਨਾਲ ਹੋ ਗਈ।
ਹੂੰ। ਹੂੰ।
ਤੇ ਵੀ ਇਹ ਚੀਜ਼ਾਂ ਹੁੰਦੀਆਂ ਨੇ ਵੀਰੇ। ਵੀ ਮੇਰਾ ਇੱਕ ਇਹੀ ਮੈਸੇਜ ਆ ਵੀ ਜਿਹੜਾ ਵੀ ਸਾਡਾ ਕੋਈ ਬੱਚਾ, ਸਾਡਾ ਕੋਈ ਭੈਣ ਭਰਾ ਨਵਾਂ ਆਪਦਾ ਕਾਰੋਬਾਰ ਕਰਦਾ, ਉਹਨੂੰ ਸਿੱਟਿਆ ਨਾ ਕਰੋ ਥੱਲੇ, ਉਹਦੇ ਮਨ 'ਚ ਪਹਿਲਾਂ ਹੀ ਨਫ਼ਰਤ ਇਹ ਚੀਜ਼ਾਂ ਦੀ ਪੈਦਾ ਨਾ ਕਰਦਿਆ ਕਰੋ, ਡਰ ਨਾ ਪੈਦਾ ਕਰਦਿਆ ਕਰੋ।
ਹੂੰ।
ਕਿਉਂਕਿ ਹੁਣ ਇੱਕ ਕੁੜੀ ਹੁੰਦੀ ਆ ਜਿਹੜੀ, ਉਹ ਸਾਡੀ ਧੀ ਆ, ਸਾਡੀ ਭੈਣ ਆ, ਉਹ ਵੀਡੀਓ ਨਵੀਂ ਸਟਾਰਟ ਕਰਨ ਲੱਗੇ, ਜਦੋਂ ਅਗਲਾ ਗਲਤ ਮਲਤ ਬੋਲਦਾ, ਉਹਦਾ ਪਰਿਵਾਰ ਹੁੰਦਾ, ਉਹਦੇ ਭੈਣ ਭਾਈ ਹੁੰਦੇ ਨੇ, ਉਹ ਡਰਦੇ ਮਾਰੇ ਉਹਨੂੰ ਇਹ ਪਿੱਛੇ ਹਟਾ ਦਿੰਦੇ ਨੇ ਵੀ ਤੂੰ ਕੀ ਲੈਣਾ, ਇਹ ਲੋਕ ਆ, ਦੁਨੀਆ ਬੋਲਦੇ ਨੇ, ਬਹੁਤ ਕੁਝ ਚੱਲ ਰਿਹਾ ਅੱਜ ਸੋਸ਼ਲ ਮੀਡੀਆ ਤੇ।
ਹੂੰ।
ਲੋਕ ਵਿਊ ਲੈਣ ਦੇ ਮਾਰੇ, ਪੈਸਾ ਕਮਾਉਣ ਦੇ ਮਾਰੇ, ਵਿੱਚ ਅਗਲਾ ਕਹਿੰਦਾ ਵੀ ਤੁਸੀਂ ਵੀ, ਅਸੀਂ ਵੀਰੇ ਜਾਣਕਾਰੀ ਦਿੰਦੇ ਆ, ਲੋਕ ਬਹੁਤ ਕੁਝ ਪਾ ਰਹੇ ਨੇ, ਅਸੀਂ ਆਪਦੇ ਪਸ਼ੂਆਂ ਦੀ ਵੀਡੀਓ ਪਾ ਰਹੇ ਹਾਂ, ਹਨਾ।
ਹੂੰ।
ਵੀ ਇਹ ਚੀਜ਼ਾਂ ਨਾ ਕਰਿਆ ਕਰੋ ਭਰਾ ਬਣ ਕੇ। ਜੇ ਤੁਸੀਂ ਕਿਸੇ ਨੂੰ ਚੰਗਾ ਕਮੈਂਟ ਨਹੀਂ ਕਰਨਾ ਹੁੰਦਾ, ਕਿਸੇ ਨੂੰ ਮਾੜਾ ਵੀ ਨਾ ਕਰਿਆ ਕਰੋ।
ਮਾੜਾ ਵੀ ਨਾ ਕਰੋ।
ਤੁਹਾਡੇ ਕਿਹੜਾ ਵੀ ਹੱਥ ਫਿਰ ਉਹ ਹੁੰਦੇ ਨੇ ਜੇ ਤੁਸੀਂ ਚੰਗਾ ਲਿਖ ਦੋਗੇ। ਜੇ ਤੁਸੀਂ ਕੋਈ ਵੀ ਹੈ, ਚਾਹੇ ਕਿਸੇ ਦੀ ਵੀ, ਆਪਾਂ ਇਹ ਨਹੀਂ ਕਹਿੰਦੇ ਇਕੱਲੀ ਮੇਰੀ, ਤੁਸੀਂ ਹਰ ਇੱਕ ਨੂੰ ਮਾੜਾ ਬੋਲਦੇ ਹੋ, ਠੀਕ ਆ। ਜਿਹੜੇ ਚੱਲ ਮਾੜੀਆਂ ਪਾਉਂਦੇ ਨੇ ਉਹਨਾਂ ਤੋਂ ਬੋਲਣੀ ਬੋਲਣਾ, ਚੰਗਿਆਂ ਨੂੰ ਵੀ ਤੁਸੀਂ ਬੋਲਦੇ ਹੋ। ਵਿੱਚ ਵਿਦਵਾਨ ਨੇ ਸਾਰੇ ਵੀਰ, ਸਾਨੂੰ ਇੰਨਾ ਪਿਆਰ ਕਰਦੇ ਨੇ, ਇੰਨਿਆਂ ਦੇ ਫੋਨ ਆਉਂਦੇ ਨੇ, ਸਾਰਾ ਦਿਨ ਥੱਕ ਜਾਂਦੇ ਆ ਫੋਨ ਚੱਕਦੇ। ਇਹ ਝੂਠ ਨਹੀਂ ਹੈਗਾ, ਇੱਕ ਦਿਨ ਆ ਕੇ ਬੈਠ ਕੇ ਦੇਖ ਲਿਓ। ਵਿੱਚ ਜਿਹੜੇ ਮਿਹਨਤ ਦਾ ਮੁੱਲ ਵੀ ਨਹੀਂ ਲੋਕ ਕਿਸੇ ਨੂੰ ਲੈਣ ਦਿੰਦੇ, ਵੀ ਉਹ ਲੋਕ ਚਾਹੁੰਦੇ ਪਤਾ ਨਹੀਂ ਕੀ ਨੇ, ਸਮਝ ਤੋਂ ਬਾਹਰ ਹੈ।
ਹੂੰ
ਹਰੇਕ ਥਾਂ ਕਮੈਂਟ ਕਰਨਾ ਹੀ ਕਰਨਾ, ਹਰੇਕ ਦੀ ਪ੍ਰੋਬਲਮ ਦਿੱਕਤ ਇਹੀ ਆ ਰਹੀ ਹੈ, ਹਰੇਕ ਬੰਦਾ ਬੋਲ ਰਿਹਾ ਜਿਹੜਾ ਸੋਸ਼ਲ ਮੀਡੀਆ ਤੇ ਆ, ਕਮੈਂਟ ਵੀ ਨਾਲ ਲਾ ਰਹੇ ਨੇ, ਵੀ ਇਹ ਲੋਕਾਂ ਨੂੰ ਪਤਾ ਨਹੀਂ ਭਾਲਦੇ ਕੀ ਨੇ। ਵੀ ਆਪਦੇ ਕੰਮ ਤੱਕ ਵੀਰੇ ਧਿਆਨ ਦਿਓ। ਜੇ ਕੋਈ ਵੀ ਇਨਸਾਨ ਤੁਹਾਨੂੰ ਚੰਗਾ ਨਹੀਂ ਲੱਗਦਾ, ਕੋਈ ਵੀ ਸੋਸ਼ਲ ਮੀਡੀਆ ਤੇ ਹੈ, ਹਾਂ ਜਿਹੜੇ ਬੰਦੇ, ਜਿਹੜੀਆਂ ਭੈਣਾਂ ਸਾਡੇ, ਜਿਹੜੇ ਭਰਾ ਮੰਨ ਲਓ ਇਹੋ ਜਿਹੀਆਂ ਵੀਡੀਓ ਜ਼ਿਆਦਾ ਇੰਸਟਾ ਤੇ ਪਾ ਰਹੇ ਨੇ, ਉਹਨਾਂ ਨੂੰ ਆਪਾਂ ਸਾਰੇ ਰਲ ਕੇ ਆਵਾਜ਼ ਵੀ ਉਠਾ ਸਕਦੇ ਆ, ਬੋਲ ਵੀ ਸਕਦੇ ਆ। ਇੱਕ ਚੀਜ਼ ਮੈਂ ਤਾਂ ਹੋਰ ਚਾਹੁੰਦੀ ਆ, ਇਹ ਨਾ ਮੰਨ ਕੇ ਚਲੋ ਸਰਕਾਰ ਨੂੰ ਵੀ ਇਹ ਚੀਜ਼ਾਂ ਚਾਹੀਦੀਆਂ ਨੇ, ਜਿਵੇਂ ਲੀਗਲ ਪ੍ਰੋਸੈਸ ਹੁੰਦੇ ਨੇ ਆਪਣੇ ਵੀ ਹੁੰਦੇ ਨੇ ਹਨਾ, ਵੀ ਜਿਵੇਂ ਆਪਾਂ ਆਈਡੀ ਬਣਾਉਣੇ ਆ, ਆਪਣੀ ਸਹੀ ਆਈਡੀ ਆ, ਆਪਣੀਆਂ ਫੋਟੋਆਂ ਵੀ ਸਹੀ ਲੱਗੀਆਂ ਨੇ, ਜਿਹੜੀਆਂ ਰੋਂਗ ਆਈਡੀਆਂ ਬਣਾ ਕੇ ਲੋਕ ਗਲਤ ਕਿਸੇ ਨੂੰ ਕਮੈਂਟ ਕਰਦੇ ਨੇ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਕਿਉਂਕਿ ਕਮਲ ਉਹਨਾਂ 'ਚ ਇਹ ਹਿੰਮਤ ਤਾਂ ਹੁੰਦੀ ਨਹੀਂ ਵੀ ਸਾਹਮਣੇ ਆ ਕੇ ਕਿਸੇ ਦੇ ਬੋਲੀਏ, ਕੁੜੀਆਂ ਦੇ ਨਾਂ ਤੇ ਬੇਸ਼ਰਮਾਂ ਵਾਂਗੂ ਆਈਡੀਆਂ ਬਣਾਉਣਗੇ। ਵੀ ਜੇ ਤੁਹਾਡੇ 'ਚ ਇੰਨੀ ਹਿੰਮਤ ਹੈ, ਤੁਸੀਂ ਫਿਰ ਆਪਦੀ ਫੋਟੋ ਕਿਉਂ ਨਹੀਂ ਲਾਉਂਦੇ? ਇਹ ਫੋਟੋ ਨਹੀਂ ਆਪਦੀ ਹੁੰਦੀ ਉਹਨਾਂ ਦੀ। ਕੁੜੀਆਂ ਬੰਦੇ ਮਰਦ ਹੋ ਗਏ ਨਾ, ਉਹਨਾਂ ਨੂੰ ਮਰਦਾਂ 'ਚ ਤਾਂ ਗਿਣਿਆ ਹੀ ਨਹੀਂ ਜਾ ਸਕਦਾ ਜਿਹੜੇ ਕਿਸੇ ਨੂੰ ਗਲਤ ਕਮੈਂਟ ਆ, ਕੁੜੀਆਂ ਦੇ ਨਾਂ ਤੇ ਆਈਡੀਆਂ ਬਣਾ ਕੇ ਕਿਸੇ ਨੂੰ ਗਲਤ ਕਮੈਂਟ ਕਰਦੇ ਨੇ। ਠੀਕ ਹੈ, ਮੈਂ ਸਾਰਿਆਂ ਦੀਆਂ ਵੀਡੀਓ ਦੇਖਦੀ ਹਾਂ, ਮੈਂ ਸਾਰਿਆਂ ਦੇ ਵੀਡੀਓ ਥੱਲੇ ਜਾ ਕੇ ਕਮੈਂਟ ਕਰਦੇ, ਉਹਨਾਂ ਨੂੰ ਹੌਸਲਾ ਵੀ ਦਿੰਦੀ ਹਾਂ, ਜਿੰਨੇ ਵੀ ਨਵੇਂ ਮੇਰੇ ਵਰਗੇ ਵਿਚਾਰੇ ਵੀ ਕਾਰੋਬਾਰ ਕਰਦੇ ਸਾਡੇ ਭਰਾ, ਸਾਡੀਆਂ ਭੈਣਾਂ। ਤੇ ਵਿੱਚ ਹੁਣ ਜਿਹੜੇ ਵੀਰ ਕਹਿ ਦਿੰਦੇ ਨੇ ਸਾਡੀ ਸਟੋਰੀ ਪਾ ਦਿਓ ਭੈਣੇ, ਅਸੀਂ ਆਪਾਂ ਸਟੋਰੀ ਵੀ ਪਾਉਣੇ ਆ ਕਮਲ, ਕਿਸੇ ਤੋਂ 1 ਰੁਪਿਆ ਨਹੀਂ ਲੈਂਦੇ ਅਸੀਂ ਸਟੋਰੀਆਂ ਦਾ, ਕਿਉਂਕਿ ਜਿਹਦਾ ਕਿਸੇ ਦਾ ਨਵਾਂ ਕੰਮ ਹੁੰਦਾ ਫਿਰ ਆਪਣਾ ਕੀ ਜਾਂਦਾ।
ਹੂੰ
ਲੋਕ ਪਤਾ ਕੀ ਕਹਿਣਗੇ, ਪੈਸੇ ਲੈ ਕੇ ਪ੍ਰਮੋਸ਼ਨ ਕਰਦੇ ਨੇ, ਫਿਰ ਦੁਨੀਆ ਨਹੀਂ ਕਰਦੀ ਪ੍ਰਮੋਸ਼ਨ, ਹੋਰ ਦੁਨੀਆ ਕਰ ਨਹੀਂ ਰਹੀ ਪ੍ਰਮੋਸ਼ਨ, ਵੀ ਅਸੀਂ ਇਕੱਲੇ ਹੀ ਕਰਦੇ ਹਾਂ, ਸਾਡੇ ਤਾਂ ਕੋਈ ਪ੍ਰਮੋਸ਼ਨ ਹੈ ਵੀ ਨਹੀਂ ਇੰਨੀਆਂ, ਤੁਸੀਂ ਦੇਖ ਹੀ ਰਹੇ ਹੋ, ਸਾਡਾ ਤਾਂ ਕੰਮ ਹੀ ਇੰਨਾ ਜ਼ਿਆਦਾ, ਸਾਡੇ ਕੋਲ ਟਾਈਮ ਨਹੀਂ ਹੈਗਾ।
ਹੂੰ
ਫੋਨ ਸਾਡੇ ਕੋਲੇ ਬਹੁਤ ਆਉਂਦੇ ਨੇ ਪਰ ਸਾਥੋਂ ਹੋ ਨਹੀਂ ਰਿਹਾ ਇਹ ਕੰਮ, ਹਨਾ।
ਹੂੰ
ਕਿਉਂਕਿ ਵੀਰ ਇਹ ਸੱਚਾਈ ਆ, ਹਰ ਇੱਕ ਇਨਸਾਨ ਪੈਸਾ ਕਮਾਉਣਾ ਚਾਹੁੰਦਾ ਆਪਦੀ ਜ਼ਿੰਦਗੀ ਜਿਉਣ ਦੇ ਲਈ, ਇਹ ਇੱਕ ਸੱਚ ਹੈ, ਠੀਕ ਹੈ, ਇਹ ਝੂਠ ਨਹੀਂ ਹੈਗਾ। ਪਰ ਇਹ ਕਹਿੰਦੇ ਵੀ ਜਦੋਂ ਬੰਦਾ ਦਸਾਂ ਨੌਹਾਂ ਦੀ ਕਿਰਤ ਕਰਦਾ, ਉਹਨੂੰ ਤੁਸੀਂ ਕਿਉਂ ਨਹੀਂ ਕਰਨ ਦਿੰਦੇ? ਵੀ ਇਹ ਚੀਜ਼ਾਂ ਨੇ ਵੀਰੇ। ਇੱਕ ਤਾਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜਿੰਨੇ ਵੀ ਤੁਹਾਡੇ ਸੁਝਾਅ ਹੁੰਦੇ ਨੇ, ਮੈਂ ਤੁਹਾਡੇ ਸਾਰੇ ਜਿੰਨਾ ਕੋਈ ਮੈਸੇਜ ਕਰਦਾ ਮੈਂ ਹਰ ਇੱਕ ਦਾ ਰਿਪਲਾਈ ਕਰਦੀ ਹਾਂ, ਇੰਸਟਾ ਤੇ ਵੀ ਕਰਦੀ, ਇੱਧਰ ਵੀ ਕਰਦੀ ਹਾਂ, ਹਨਾ। ਵੀ ਜਿੰਨੇ ਤੁਸੀਂ ਸੁਝਾਅ ਤੁਸੀਂ ਮੈਨੂੰ ਦੱਸ ਦਿਆ ਕਰੋ ਭੈਣੇ ਐ ਨਹੀਂ ਇੱਥੋਂ ਐਵੇਂ ਕਰ ਲਓ, ਕੋਈ ਵੀ ਰਾਏ ਦਵੋਗੇ ਮੈਂ ਤੁਹਾਡੀ ਮੰਨੂਗੀ, ਠੀਕ ਹੈ। ਮੈਨੂੰ ਇਹ ਨਹੀਂ ਹੈਗਾ ਵੀ ਤੁਸੀਂ ਮੈਨੂੰ ਆ ਕੇ ਕਾਹਤੋਂ ਬੋਲਤਾ, ਕਿਉਂ ਬੋਲਤਾ, ਪਰ ਭੈਣ ਕਹਿ ਕੇ ਬੋਲਿਓ, ਠੀਕ ਹੈ। ਵੀ ਮੈਂ ਹਰ ਇੱਕ ਦਾ ਰਿਪਲਾਈ ਵੀ ਦਿੰਦੀ ਹਾਂ, ਮੈਂ ਇੱਜ਼ਤ ਅਗਲੇ ਦੀ ਇੱਜ਼ਤ ਵੀ ਕਮਲ ਉੱਥੋਂ ਤੱਕ ਲਿਮਟ 'ਚ ਹੁੰਦੀ ਹੈ ਜਿੱਥੋਂ ਤੱਕ ਆਪਣਾ ਹੀ ਅਗਲਾ ਕਰਦਾ। ਜੇ ਕਹਿੰਦੇ ਜੀ ਕਹਾਂਗੇ ਤਾਂ ਜੀ ਫਿਰ ਆਪਾਂ ਕਹਾਵਾਂਗੇ, ਜੇ ਆਪਾਂ ਅਗਲੇ ਨੂੰ ਗਲਤ ਬੋਲਾਂਗੇ ਤਾਂ ਫਿਰ ਅੱਗਿਓਂ ਅਗਲਾ ਗਲਤ ਬੋਲੂ, ਫਿਰ ਅਗਲੇ ਨੂੰ ਦੁੱਖ ਲੱਗਦਾ।
ਹੂੰ
ਤੇ ਵੀਰੇ ਧੰਨਵਾਦ ਸਾਰਿਆਂ ਦਾ। ਅੱਜ ਆਪਾਂ ਤੁਹਾਨੂੰ ਫੋਗਰਾਂ ਬਾਰੇ ਦੱਸਣਾ ਸੀਗਾ, ਤੁਸੀਂ ਆਹ ਦੇਖ ਲਓ ਹੁਣ Fogger ਚੱਲ ਰਹੇ ਨੇ, ਪੱਖੇ ਨਹੀਂ ਚੱਲ ਰਹੇ, ਜਮੀ ਗਿੱਲਾ ਨਹੀਂ ਹੁੰਦਾ ਭੋਰਾ ਵੀ। ਤੇ ਇਹ ਟਾਈਮਰ ਜ਼ਰੂਰ ਲਾਇਆ ਕਰੋ ਨਾਲ ਵੀ, ਜੇ ਆਪਾਂ ਡਾਇਰੈਕਟ ਲਾ ਦਾਂਗੇ, ਹੁਣ ਡਾਇਰੈਕਟ ਫੁਹਾਰੇ ਲਾਤੇ ਵੀ ਟਾਈਮਰ ਨਹੀਂ ਲੱਗਿਆ ਹੋਊਗਾ ਫਿਰ ਤਾਂ ਗਿੱਲਾ ਹੋਊਗਾ ਹੀ, ਤਕਰੀਬਨ ਪਾਣੀ ਡਿੱਲੀ ਜਾਊ ਡੁੱਲੀ ਜਾਊਗਾ, ਸੁੱਕਣਾ ਨਹੀਂ ਫਿਰ।
ਹੂੰ
ਵੀ ਟਾਈਮਰ ਲਾ ਦਿਆ ਕਰੋ 10 ਮਿੰਟ 5 ਮਿੰਟ ਦਾ, ਜਿਵੇਂ ਵੀ ਤੁਹਾਨੂੰ ਸਹੀ ਲੱਗੂਗਾ। ਤੇ ਨਾਲੇ ਤਾਂ ਆਪਣੇ ਪਸ਼ੂ ਦੁੱਧ ਨਹੀਂ ਕੱਟਣਗੇ, ਇਹ ਜਾਣਕਾਰੀ ਹੈ। ਬਾਕੀ ਹੁਣ ਹਨੇਰਾ ਹੋ ਗਿਆ, ਕੱਲ੍ਹ ਨੂੰ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਕਰੋ। ਜਿੰਨਾ ਪਿਆਰ ਤੁਸੀਂ ਦਿੰਦੇ ਹੋ ਇੰਨਾ ਹੀ ਪਿਆਰ ਦਿੰਦੇ ਰਹੋ, ਤੁਹਾਡੇ ਕਰਕੇ ਹੀ ਅਸੀਂ।
ਹੂੰ।
ਧੰਨਵਾਦ ਵੀਰੇ ਸਾਰਿਆਂ ਦਾ।
ਧੰਨਵਾਦ ਜੀ।